ਅਭੀ।
ਕੌਣ ਤਗੜਾ, ਕੌਣ ਮਾੜਾ, ਚੈੱਕ ਕਰੋ ਇੱਕ ਵਾਰੀ। ਜੁੱਧ ਬਦਲਾ। ਓ ਏ ਏ ਐ। ਅਭੀ ਕਿਹੜੀ ਮਦਦ ਕਰਨੀ ਆ? ਅਭੀ ਅਭੀ ਭੈਣ ਦੀ ਮਤ ਲੈ। ਓ ਆ ਕੱਲਾ ਹੀ ਕੱਲਾ ਹੀ ਜੱਟ, ਕੱਲਾ ਹੀ ਜੱਟ, ਕੱਲਾ ਹੀ ਜੱਟ ਦੋ ਦੋ ਨਾਲ। ਵਾਹ ਬਈ ਵਾਹ, ਕੱਲਾ ਹੀ ਜੱਟ ਦੋ ਨਾਲ।
ਇਹ ਕੱਲਾ ਜੱਟ ਵੇ।
ਆ ਵੇ ਕੱਲਾ ਹੀ।
ਯਾਰ, ਅਭੀ ਵਿੱਚ ਆਉਂਦਾ ਵਾ ਫਿਰ।
ਕੋਈ ਨਹੀਂ, ਆਉਂਦੇ ਆਉਂਦੇ, ਕੋਈ ਗੱਲ ਨਹੀਂ ਆ। ਐ, ਟੈਂ, ਟੈਂ। ਓਏ ਓਏ, ਹੁਣ ਰੱਖਿਆ ਨਾ ਥੱਲੇ ਆਰਮੀ ਮੈਨ ਨੂੰ। ਆਏ ਆਏ, ਟਿਕਾਤਾ ਹੀ ਮੱਥਾ। ਓਏ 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 ਓਏ, ਦੋਵੇਂ ਭੈਣ ਭਰਾ ਪੈ ਗਏ, ਦੋਵੇਂ ਭੈਣ ਭਰਾ ਪੈ ਗਏ, ਦੋਵੇਂ ਭੈਣ ਭਰਾ ਪੈ ਗਏ, ਦੋਵੇਂ ਦੋਵੇਂ ਭੈਣ ਭਰਾ ਪੈ ਗਏ, ਦੋਵੇਂ ਭੈਣ ਭਰਾ ਪੈ ਗਏ ਓਏ। ਆਏ ਹਾਏ ਓਏ, ਨਿਮਰਤ ਕੱਲੀ ਵਾਰਾ ਸਾਰਾ ਲੈਂਦੀ ਆਈ ਦੋ ਭੈਣ ਭਰਾਵਾਂ ਨਾਲ। ਨਿਮਰਤ ਨੇ ਹੱਥ ਵਿੱਚ ਚਪਲ ਫੜ ਲਈ ਤੇ ਕੀਤੂ ਨੇ ਵੀ ਚਪਲ ਫੜ ਲਈ। ਹੁਣ ਚਪਲੋ ਚਪਲੀ ਹੋ ਕੇ ਵਿਖਾਉਣਗੇ ਤੁਹਾਨੂੰ ਜਨ- ਨਿਆਣੇ ਅੱਜ ਕੱਲ। ਇਹ ਇੱਕ ਨੇ ਮਾਰੀ, ਉਹ ਬਚਾ ਲਿਆ, ਨਿਮਰਤ ਬਚ ਗਈ। ਏ ਏ ਏ ਏ, ਏ, ਯੁੱਧ। ਉਹ ਨਿਮਰਤ ਨੇ ਫੜ ਕੇ ਧੌਣ। ਅਭੀ ਅਭੀ ਚਪਲ ਵਰਾਉਂਦਾ ਨਿਮਰਤ ਨੂੰ, ਨਿਮਰਤ ਨੂੰ ਚਪਲ ਵਰਾਉਣ ਲੱਗਾ ਅਭੀ। ਓਏ ਓਏ, ਨਿਮਰਤ ਨੇ ਕੀਤੂ ਨੂੰ ਛੱਡ ਕੇ ਅਭੀ ਨੂੰ ਫੜ ਲਿਆ, ਪਰ ਅਭੀ ਨੱਠ ਗਿਆ, ਅਭੀ ਭੱਜ ਗਿਆ ਏ। ਇਹ ਕਮੈਂਟਰੀ ਸੁਖਜੀਤ ਸਿੰਘ ਕੰਗ ਕਰ ਰਿਹਾ ਏ। ਨਿਮਰਤ ਵੀ ਅੱਗੇ ਭੱਜਦੀ ਹੋਈ, ਅੰਦਰ ਵਾੜ ਦਿੱਤਾ। ਨਿਮਰਤ ਡਰ ਗਈ ਤੇ ਅੰਦਰ ਵੜ ਗਈ। ਨਹੀਂ, ਨਿਮਰਤ ਫੇਰ ਆਉਂਦੀ ਹੋਈ ਫਾਰਮ 'ਚ ਆਉਂਦਾ ਹੋਇਆ ਕੀਤੂ ਨੂੰ ਫੜ ਲਿਆ ਉਹਨੇ ਤੇ ਬਹੁਤ ਜ਼ਬਰਦਸਤ ਲੜਾਈ ਹੋ ਰਹੀ ਆ। ਤੇ ਨਿਮਰਤ ਅਭੀ ਨੂੰ ਲਲਕਾਰਦੀ ਹੋਈ, ਕਹਿੰਦੀ ਤੂੰ ਆਇਆ। ਅਭੀ ਡਰਦਾ ਆ, ਉੱਥੇ ਰੁਕਿਆ।
ਅੱਛਾ, ਤੈਨੂੰ ਤੇ ਮੈਂ ਦਾ ਨਹੀਂ ਪਤਾ।
ਉਹਨੇ ਡੰਡਾ ਫੜ ਲਿਆ। ਡੰਡੇ ਨਾਲ ਨਹੀਂ, ਡੰਡਿਆਂ ਨਾਲ ਨਹੀਂ, ਡੰਡੇ ਨਾਲ ਨਹੀਂ, ਡੰਡੇ ਨਾਲ।
ਪਹਿਲਾਂ ਮੈਂ ਡੰਡੇ ਮਾਰਦੇ ਹੀ।
ਡੰਡੇ ਨਾਲ ਨਹੀਂ ਲੜੀਦਾ ਹੁੰਦਾ, ਡੰਡੇ ਨਾਲ ਨਹੀਂ ਲੜੀਦਾ, ਡੰਡੇ ਨਾਲ ਨਹੀਂ ਲੜੀਦਾ, ਡੰਡੇ ਨਾਲ ਸੱਟ ਲੱਗ ਜਾਂਦੀ ਆ।
ਤੇਰੇ ਬਿਨਾਂ ਮੈਂ ਲਾਉਂਗੀ।
ਡੰਡਾ, ਇੱਕ ਨੇ ਡੰਡਾ ਫੜਿਆ, ਇੱਕ ਨੇ ਝਾੜੂ ਫੜਿਆ, ਪਰ ਇੱਕ ਦੂਜੇ ਦੇ ਮਾਰਨਾ ਬਿਲਕੁਲ ਨਹੀਂ, ਬਿਲਕੁਲ ਨਹੀਂ ਮਾਰਨਾ।
ਕਿਉਂ?
ਚਪਲੋ ਚਪਲੀਓ, ਛਿੱਤਰੋ ਛਿੱਤਰੀਓ।
ਮਤ ਕੀ ਆ ਜੇ ਲੜਾਉਂਦੇ ਤੇ ਲੜਾਈ। ਮੈਂ ਨਹੀਂ ਕਰਨਾ। ਤੂੰ ਮਾਰ ਤੇ ਤੇਰਾ ਤੇ ਮੈਂ ਸੱਤਰ ਸਤਾ। ਸਰ ਕੰਮ ਕਰਕੇ ਬੁਲਾ ਮੇਰਾ ਹੱਥ ਰਾ ਮੇਰੇ ਬੇੜਾ।
ਹਾਏ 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 ਹਾਏ। ਹੁਣ ਹੁਣ ਰਾਹ ਪਾਸ ਲੜਨ ਦੇ ਲੜਨ ਦੇ ਕੁਛ ਨਹੀਂ ਹੁੰਦਾ। ਦੋਵੇਂ ਲੜ ਪਈਆਂ ਇੱਕ ਦੂਜੇ ਦੇ।